ਚੋਰਾ ਨੇ ਅੰਮ੍ਰਿਤਸਰ ਦੇ ਪ੍ਰਾਚੀਨ ਮੰਦਿਰ ਨੂੰ ਨਿਸ਼ਾਨਾ ਬਣਾਇਆ ਚੋਰ ਮੰਦਿਰ ਵਿੱਚ ਸ਼੍ਰੀ ਲਕਸ਼ਮੀ ਨਾਰਾਇਣ ਦੇ ਦਰਬਾਰ ਵਿੱਚ ਰੱਖੀ ਗੋਲਕ ਲੈ ਕੇ ਫਰਾਰ ਹੋ ਗਏ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਜਾਂਚ ਸ਼ੁਰੂ ਕਰ ਦਿੱਤੀ ਇਸ ਦੇ ਨਾਲ ਹੀ ਮੰਦਿਰ ਦੇ ਪ੍ਰਬੰਧਕਾਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ ਅਤੇ ਪ੍ਰਸ਼ਾਸਨ ਤੋਂ ਸੁਰੱਖਿਆ ਦੀ ਮੰਗ ਕੀਤੀ ਨਾਲ ਹੀ ਇਲਾਕਾ ਨਿਵਾਸੀਆਂ ਨੇ ਆਪਣਾ ਗੁੱਸਾ ਜ਼ਾਹਰ ਕੀਤਾ ਅਤੇ ਪੁਲਿਸ ਪ੍ਰਸ਼ਾਸਨ ਤੋਂ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਮੰਗ ਕੀਤੀ एसएपी24 ਤੋਂ ਰਾਜਕਮਲ ਸ਼ਰਮਾ ਦੀ ਖਾਸ ਰਿਪੋਰਟ ਐ ਮੰਦਰ ਦੇ ਬਾਰੇ ਤੇ ਆਇਆ ਕਿ ਸਾਡੇ ਅੰਮ੍ਰਿਤਸਰ ਦਾ ਬਹੁਤ ਪ੍ਰਾਚੀਨ ਸ਼੍ਰੀ ਰਾਮਤਲਾਈ ਮੰਦਰ ਹੈ ਇੱਥੋਂ ਦੇ ਮੁੱਖ ਪੰਡਤ ਨੇ ਨੱਥੁਰਾਮ ਦੁੱਬੇ ਜੀ ਕੱਲ ਰਾਤ ਨੂੰ 1.5 ਪੂਨੇ 2 ਵਜੇ ਇੱਥੇ ਕੋਈ ਲੜਕੇ ਦੁਆਰ ਟੱਪ ਕੇ ਅੰਦਰ ਆਇਆ ਤੇ ਜਿਨ੍ਹਾਂ ਨੇ ਇੱਥੇ ਲక్ష్ਮੀ ਨਾਰਾਇਣ ਜੀ ਮੰਦਰ ਜੀ ਦਾ ਜਿਹੜਾ ਦਰਵਾਜ਼ਾ ਤੋੜ ਕੇ ਅੰਦਰੋਂ ਗੋਲਕ ਕੱਢੀ ਗੋਲਕ ਕੱਢ ਕੇ ਛਾਤੇ ਲੈ ਗਏ ਆ ਤੇ ਉੱਥੇ ਜਾ ਕੇ ਉਹਨਾਂ ਨੇ ਪੈਸੇ ਪੂਸੇ ਕੱਢ ਕੇ ਭੱਜ ਗਏ ਉਸ ਤੋਂ ਬਾਅਦ ਮਾਤਾ ਸ਼੍ਰੀ ਭਦਰ ਕਾਲੀ ਜੀ ਦਾ ਮੰਦਰ ਹੈ ਉਹਨਾਂ ਦੇ ਮੰਦਰ ਨੂੰ ਵੀ ਦਰਵਾਜ਼ੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਪਰ ਉਨੀਦਰ ਨੂੰ ਸਾਡੇ ਆ ਪੰਡਤ ਜੀ ਜਿਹੜੇ ਨਤੂ ਰਾਮ ਜੀ ਆ ਜਾ ਗਏ ਤੇ ਇਹਨਾਂ ਨੇ ਸ਼ੋਰ ਮਚਾਇਆ ਤੇ ਉਹ ਭੱਜ ਗਏ ਆ ਅੱਜ ਇਸ ਮੰਦir ਇਹੀ ਸਵੇਰੇ ਕਮਿਸ਼ਨਰੋਂ ਪੁਲਿਸ ਨਾਲ ਮੇਰੀ ਗੱਲ ਹੋਈ ਸੀ ਤੇ ਫਿਰ ਐਸਐਚਓ ਬੀਡੀ ਵੀ ਨਾਲ ਗੱਲ ਹੋਈ ਆ ਉਹਨਾਂ ਨੇ ਉਹ ਆਪਣੀ ਟੀਮਾਂ ਵਲ ਅਲੱਗ-ਅਲੱਗ ਸਵੇਰ ਦੀਆਂ ਦੋ-ਤਿੰਨ ਟੀਮਾਂ ਉਹਨਾਂ ਦੀ ਆ ਚੁੱਕੀਆਂ ਆ ਉਹ ਕਹਿੰਦੇ ਉਹਨਾਂ ਨੇ ਪੂਰਾ ਅਸ਼ੋਰੈਂਸ ਦਿੱਤੀ ਆ ਸ਼્વાસਨ ਦਿੱਤਾ ਮੰਦਰ ਨੂੰ ਕਿ ਬੜੀ ਜਲਦੀ ਆ ਇਹ ਚੋਰ ਨੂੰ ਚੋਰਾਂ ਨੂੰ ਇਹੀ ਟ੍ਰੇਸ ਕਰ ਲਾਂਗੇ ਤੇ ਬਾਕੀ ਇਸ ਮੰਦir ਦੇ ਵਿੱਚ ਅੱਗੇ ਵੀ ਇਹੀ ਕਈ ਵਾਰੀ ਪੁਲਿਸ ਨੂੰ ਕੰਪਲੇਨਟ ਕੀਤੀਆਂ ਕਿ ਇੱਥੇ ਕੁਝ ਦੁਪਹਿਰ ਦੇ ਟਾਈਮ ਵੀ ਸ਼ਰਾਰਤੀ ਅੰਸਰ ਆਂਦੇ ਨੇ ਕਿ ਜਿਹੜੇ ਆ ਕੇ ਮੰਦਰ ਦੀ ਮਰਿਆਦਾ ਖਰਾਬ ਕਰਦੇ ਨੇ ਜਿਵੇਂ 12 ਵੇ ਮੰਦਰ ਬੰਦ ਹੁੰਦਾ ਟਾਈਮ ਹੋ ਜਾਂਦਾ ਉਹ ਉਹਨਾਂ ਦਾ ਆਉਣ ਦਾ ਟਾਈਮ ਵੀ 12 ਤੋਂ 1 ਵੇ ਹੁੰਦਾ ਜਾਂ ਗੇਟ ਬੰਦ ਕਰ ਦਾਂਗੇ ਅੱਗੇ ਤੋਂ ਵੋਲਟ ਦੁਵਾਰਾ ਟੱਪ ਕੇ ਆ ਜਾਂਦੇ ਨੇ ਸਰੋਵਰ ਦੇ ਵਿੱਚ ਨਹਾਉਂਦੇ ਨੇ ਜੇ ਉਹਨਾਂ ਨੂੰ ਪੰਡਤ ਜੀ ਕਹਿੰਦੇ ਆ ਮਨਾ ਕਰਦੇ ਤੇ ਪੰਡਤ ਜੀ ਨਾਲ ਵੀ ਲੜਦੇ ਆ ਇਸ ਸਬੰਧ ਵਿੱਚ ਵੀ ਇੱਕ ਮੀਹਰੋ ਪੁਲਿਸ ਨਾਲ ਗੱਲ ਹੋਈ ਹੈ ਤੇ ਉਹਨਾਂ ਨੇ ਸ਼ਵਾਸਨ ਦਿੱਤਾ ਹੈ

तो लक्ष्मी नारायण मंदिर का भी गुल्लक तोड़ा हुआ गेट टूटा हुआ था काली माता मंदिर का भी गेट टूटा हुआ था ये तो सारा चक्के तो एक गुल्लक छत के ऊपर मिला वो सारा पैसे उसमें से निकाल ले गए और ले तो एक दिखा दिखाई चोरी तो पहले भी हुई है काली माता मंदिर की में चोरी हुई है लेकिन आज वो एक ही बंदा दिखा है बाकी दिखा नहीं बाहर शायद हूँ उसके हाँ सी सी में सारी हाँ जी पुलिस भी आई है डीएसपी साहब भी आए थे उन्होंने कहा कि कोई नहीं पूरी कार्रवाई करेंगे चोर को पकड़ेंगे कौन सा मंदिर है पंदर्थी? ये मंदिर श्री राम तलाई मंदिर सवेरे पता लगा हुआ भी कि अपना ताला तोड़ के तो मंदिर चो अपना पैसे लै गए चोर आया ही रात को पंडित जी ने बेचारे टाइम से पता लग गया यदि आवाज मारना चोर भज गया ਬਚਾਇਆ ਹੋਇਆ ਕਾਫੀ ਬਚਾਇਆ ਮਾਰਾ ਜੀ ਕੱਲ੍ਹ ਹੀ ਸੀਗਾ ਜੀ ਸਰ ਮੂਲ ਪੇਟਿਆ ਸੀ ਮੂਲ ਪੇਟਿਆ ਸੀ ਸੀਸੀਟੀਵੀ ਵਗੈਰਾ ਤੋਂ ਸੁਣਿਆ ਹਾਂ ਜੀ ਸੀਸੀਆਈ ਲੇਕਿਨ ਬੰਦਾ ਪਛਾਣਿਆ ਨਹੀਂ ਜਾਂਦੇ ਕੋਈ ਨੇ ਕੋਸ਼ਿਸ਼ ਕਰ ਰਹੇ ਆ ਤੇ ਜਲਤੋ ਜਲਤ ਬੰਦਾ ਫੜ ਕੇ ਸਿਰ ਪਤਾ ਲੱਗਾ ਕਿ ਕਿੱਨੇ ਕੈਸੇ ਸੀ ਪੈਸਿਆਂ ਦਾ ਨਹੀਂ ਪਤਾ ਲੱਗਾ ਫਿਰ ਕਾਫੀ ਬਚਾਇਆ ਮਾਰਾ ਜੀ ਸਰ ਕਿਸ ਨੇ ਦੇਖਿਆ ਸੀ ਮੰਦਰ ਨੂੰ ਹਾਂ ਪੁਜਾਰੀ ਸੀਗਾ ਸਵਾ 3 ਵਜੇ ਵਿਚਾਰੇ ਨੇ ਉੱਠ ਕੇ ਵੇਖਿਆ ਕਿ ਤੇ ਬੰਦਾ ਘੁੰਮ ਰਿਹਾ ਸੀ ਤੇ ਉਹਨੇ ਜਦੋਂ ਆਵਾਜ਼ ਮਾਰੀ ਤੇ ਭੱਜ ਗਿਆ ਪੁਲਿਸ ਵਾਲਾ ਸਰ ਕੀ ਕਰੋ ਕੋਕੋ ਪਰਚਾ ਦਰਜ ਕਰਕੇ ਤੇ ਬਾਕੀ ਜਿਹੜੀ ਕਾਰਵਾਈ ਹੋਣੀ ਕਰਾਂਗੇ ਬੰਦੇ ਨੂੰ É o